ਕਿਵੇਂ ਸਮਝਿਆ ਜਾਵੇ ਕਿ ਕੋਈ ਡਿਪਰੈਸ਼ਨ ਦੇ ਵਿੱਚ ਹੈਗਾ?
ਇਹ ਤੁਹਾਡੀ social life, personal life, occupation, ਕੰਮਕਾਜ ਦੀ ਜ਼ਿੰਦਗੀ 'ਚ, ਤੁਹਾਡੀ ਨੀਂਦ ਦੇ ਉੱਤੇ, ਤੁਹਾਡੇ ਬਿਹੇਵੀਅਰ ਦੇ ਉੱਤੇ ਜਦੋਂ ਇੰਪੈਕਟ ਆਉਣ ਲੱਗ ਜਾਂਦਾ ਔਰ ਇਹ ਲਗਾਤਾਰ ਮਹੀਨੇ ਦੋ ਮਹੀਨੇ ਲਈ ਰਹਿੰਦਾ, ਤਾਂ ਆਪਾਂ ਉਸ ਨੂੰ ਡਿਪਰੈਸ਼ਨ ਲੇਬਲ ਕਹਿੰਦੇ ਨੇ। ਡਿਪਰੈਸ਼ਨ ਦੇ ਵਿੱਚ ਮਰੀਜ਼ ਦੇ ਨਾਲ ਇੱਕ ਤਾਂ ਮਰੀਜ਼ ਦੀ ਨੀਂਦ ਘੱਟ ਜਾਂਦੀ ਹੈ, ਮਰੀਜ਼ ਦੀ ਇੱਕ ਡਰਾਈਵ ਖਤਮ ਹੋ ਜਾਂਦੀ ਹੈ। ਆਪਾਂ ਕਹਿੰਦੇ ਹਾਂ ਵੀ ਇੱਛਾ ਸ਼ਕਤੀ ਆ, ਉਹਦਾ ਜਿਹੜੇ ਰੂਟੀਨ ਰੋਜ਼ਮੱਰਾ ਦੇ ਕੰਮਕਾਜ ਦੇ ਵਿੱਚ, ਜਿਸ ਤਰ੍ਹਾਂ ਟੀ ਵੀ ਦੇਖਣਾ, ਅਖਬਾਰ ਪੜ੍ਹਨਾ, ਸੈਰ ਕਰਨਾ, ਯਾਰਾਂ ਦੋਸਤਾਂ ਨਾਲ ਗੱਲਾਂ ਕਰਨੀਆਂ, ਨਵੀਂ ਨਵੀਂ ਚੀਜ਼ਾਂ 'ਚ ਰੁਚੀ ਲੈਣਾ, ਮਰੀਜ਼ ਇਹਨਾਂ ਸਾਰਿਆਂ ਤੋਂ ਪਰੇ ਹੋ ਜਾਂਦਾ। ਮਰੀਜ਼ ਜ਼ਿਆਦਾ ਬਿਮਾਰੀ ਦੇ ਵਿੱਚ ਬਹੁਤ ਜ਼ਿਆਦਾ ਖਾਣ ਲੱਗ ਜਾਂਦਾ, ਜਾਂ ਤੁਸੀਂ ਕਈ ਦੇਖਿਆ ਹੋਵੇ ਮਰੀਜ਼ਾਂ ਦੇ ਵਿੱਚ ਸੀਵੀਅਰ weight loss, ਬਹੁਤ ਜ਼ਿਆਦਾ ਵਜਨ ਘੱਟ ਜਾਂਦਾ। ਕਈ ਲੋਕ ਕਿੰਨੇ ਕਿੰਨੇ ਦਿਨ ਨਹਾਉਂਦੇ ਨਹੀਂ ਹੈਗੇ, ਖਾਣਾ ਖਾਣ ਨੂੰ ਦਿਲ ਨਹੀਂ ਕਰਦਾ, ਮੈਲੇ ਕੁਚੈਲੇ ਕੱਪੜਿਆਂ 'ਚ ਤੁਰੇ ਰਹਿੰਦੇ ਨੇ, ਤਾਂ ਇਹ ਡਿਪਰੈਸ਼ਨ ਦਾ ਪਾਰਟ ਵੀ ਹੈ।
ਤਾਂ ਡਿਪਰੈਸ਼ਨ ਤੇ Anxiety ਦੇ ਵਿੱਚ ਫਰਕ ਕਿਵੇਂ ਸਮਝਿਆ ਜਾਵੇ ਫਿਰ?
ਮੈਡਮ, ਜਿਹੜੀ Anxiety ਹੈ, ਮੇਜਰਲੀ ਕੀ ਹੈ, ਜਿਹੜਾ ਡਿਪਰੈਸ਼ਨ ਹੈ ਉਹ ਤੁਹਾਡੀ ਤੁਸੀਂ ਸੋਸ਼ਲੀ ਵਿਡਰਾਅ ਕਰ ਜਾਂਦੇ ਹੋ, ਤੁਹਾਡਾ ਕੰਮਕਾਜ ਕਰਨ ਨੂੰ ਦਿਲ ਨਹੀਂ ਕਰਦਾ। ਜਿਹੜੀ Anxiety ਹੈ, Anxiety ਪਾਰਟਿਕੂਲਰਲੀ ਕਿਸੇ ਸਿਚੁਏਸ਼ਨ 'ਤੇ ਲੈ ਕੇ ਜਾਂਦੀ ਹੈ, ਤੁਹਾਨੂੰ ਐਪਰੀਹੈਂਸ਼ਨ, ਵਰੀ ਰਹਿੰਦੀ ਹੈ ਵੀ ਮਰੀਜ਼ ਹਰ ਵੇਲੇ ਆਪਾਂ ਕਹਿੰਦੇ ਵੀ ਯਾਰ ਇਹਦੇ ਪੈਰ 'ਤੇ ਚੱਕਰ ਹੀ ਬਣਿਆ ਰਹਿੰਦਾ, ਵੀ ਭੱਜੇ ਫਿਰਦਾ ਰਹਿੰਦਾ ਜੀ, ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦਾ। ਤੁਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇਖੋ, ਲਈ ਲੋਕ ਕਹਿੰਦੇ ਕਹਿੰਦੇ ਡਾਕਟਰ ਸਾਹਿਬ ਇੱਕ ਜਗ੍ਹਾ ਟਿਕ ਕੇ ਨਹੀਂ ਬਹਿੰਦਾ, ਬਾਰ-ਬਾਰ ਕਦੀ ਕਮਰੇ ਤੋਂ ਬਾਹਰ ਜਾਈ ਜਾਂਦਾ, ਅੰਦਰ ਆਈ ਜਾਂਦਾ, ਜਦਕਿ ਡਿਪਰੈਸ਼ਨ ਦਾ ਮਰੀਜ਼ ਨਹੀਂ ਕਰਦਾ।
ਅਕਸਰ ਅਸੀਂ ਨੌਜਵਾਨਾਂ ਨੂੰ ਕਹਿੰਦੇ ਸੁਣਦੇ ਹਾਂ ਕਿ ਮੇਰੀ ਜ਼ਿੰਦਗੀ ਬਹੁਤ ਡਿਪਰੈਸਡ ਹੈ, ਮੈਂ ਬਹੁਤ Anxiety ਫੀਲ ਕਰਦਾ ਆਪਣੇ ਆਪ ਦੇ ਵਿੱਚ। ਤਾਂ ਕੀ ਵਾਕਈ ਉਹ ਡਿਪਰੈਸਡ ਹੈਗੇ ਨੇ, ਵਾਕਈ ਉਹਨਾਂ ਨੂੰ ਡਿਪਰੈਸ਼ਨ ਹੈਗਾ ਜਾਂ ਫਿਰ ਉਹਨਾਂ ਨੂੰ ਕੋਈ Anxiety ਅਟੈਕ ਆਉਂਦੇ ਨੇ? ਇਸ ਬਾਰੇ ਮੇਰੇ ਨਾਲ ਜਾਣਕਾਰੀ ਦੇਣ ਦੇ ਲਈ ਡਾਕਟਰ ਰੂਪੇਸ਼ ਚੌਧਰੀ ਮੌਜੂਦ ਨੇ, ਜੋ ਕਿ ਇੱਕ ਸਾਈਕੈਟ੍ਰਿਸਟ ਨੇ। ਅਸੀਂ ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਵਾਕਈ ਡਿਪਰੈਸ਼ਨ ਕੀ ਹੁੰਦਾ ਹੈ, ਕਿ ਹਰ ਇੱਕ ਨੂੰ ਡਿਪਰੈਸ਼ਨ ਹੈ ਜਾਂ ਫਿਰ ਉਵੇਂ ਹੀ ਉਹਨਾਂ ਨੂੰ ਲੱਗਦਾ ਹੈ ਕਿ ਕੁਝ ਸਿੰਪਟਮਸ ਨਾਲ ਉਹ ਰਿਲੇਟ ਕਰਦੇ ਨੇ। ਤਾਂ ਮੇਰੇ ਨਾਲ ਡਾਕਟਰ ਸਾਹਿਬ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ ਮੇਰਾ ਸਵਾਲ ਇਹੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਅਸੀਂ ਕਹਿੰਦੇ ਸੁਣਦੇ ਹਾਂ ਕਿ ਮੇਰੀ ਜ਼ਿੰਦਗੀ ਬਹੁਤ ਡਿਪਰੈਸਡ ਹੈ, ਕਿ ਵਾਕਈ ਉਹ ਡਿਪਰੈਸ਼ਨ ਦੇ ਸ਼ਿਕਾਰ ਹੁੰਦੇ ਨੇ? ਕਿਵੇਂ ਸਮਝਿਆ ਜਾਵੇ ਕਿ ਕੋਈ ਡਿਪਰੈਸ਼ਨ ਦੇ ਵਿੱਚ ਹੈਗਾ?
ਨਮਸਕਾਰ ਮੈਡਮ, ਪਹਿਲਾਂ ਤਾਂ ਤੁਹਾਡੇ ਚੈਨਲ ਰਸਤੇ ਮੈਂ ਦਰਸ਼ਕਾਂ ਦਾ ਸਵਾਗਤ ਕਰਨਾ ਚਾਹੂੰਗਾ। ਮੇਰਾ ਨਾਮ ਡਾਕਟਰ ਰੂਪੇਸ਼ ਚੌਧਰੀ ਹੈ, ਮੈਂ ਇੱਕ ਸੀਨੀਅਰ ਸਾਈਕੈਟ੍ਰਿਸਟ। ਅੱਜ ਤੋਂ ਪਹਿਲਾਂ ਮੈਂ Dayanand Medical College as a professor ਦੇ ਤੌਰ 'ਤੇ ਸੀ, ਉਹ ਹੁਣ ਮੈਂ ਚੌਧਰੀ ਨਿਊਰੋ ਸਾਈਕੈਟਰੀ ਅਤੇ ਡੀ ਐਡਿਕਸ਼ਨ ਕਲੀਨਿਕ ਹੈ ਮੇਰਾ ਆਪਣਾ, ਤਾਂ ਉੱਥੇ ਮੈਂ ਕਹਿੰਦਾ ਜਿਹੜੇ ਤੁਹਾਡੀ ਗੱਲ ਦਾ ਜਵਾਬ ਹੈ ਵੀ ਡਿਪਰੈਸ਼ਨ ਕੀ ਹੈ, ਕਿਸ ਚੀਜ਼ ਨੂੰ ਸਮਝਿਆ ਜਾਵੇ। ਨੋਰਮਲ ਵਰਸ਼ਨ ਇਹ ਹੈ ਵੀ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਸਟ੍ਰੈਸ, ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਹੈ। ਅਗਲਾ ਕਹਿੰਦਾ ਜੀ ਮੈਂ ਮੇਰਾ ਮਨ ਬਹੁਤ ਉਦਾਸ ਹੈ। ਤਾਂ ਹਰ ਪੇਸ਼ੈਂਟ ਨੂੰ ਆਪਾਂ ਹਰ ਬੰਦੇ ਨੂੰ ਐਜ਼ ਏ ਡਿਪਰੈਸ਼ਨ ਦਾ ਪੇਸ਼ੈਂਟ ਲੇਬਲ ਨਹੀਂ ਕਰ ਸਕਦੇ। ਤਾਂ ਸਰਟਨ ਕ੍ਰਾਈਟੀਰੀਆਸ ਨੇ ਆਈ ਸੀ ਡੀ ਟੈਨ ਕਲਾਸੀਫਿਕੇਸ਼ਨ ਦੇ ਮੁਤਾਬਿਕ, ਜਦੋਂ ਤੁਹਾਡਾ ਮਨ ਲਗਾਤਾਰ ਆਲਮੋਸਟ ਦਿਨ ਦੇ ਬਹੁਤ ਲੰਬੇ ਸਮੇਂ ਤੱਕ ਉਦਾਸ ਰਹਿੰਦਾ ਹੈ, ਔਰ ਹਫਤੇ ਦੇ ਵਿੱਚ ਘੱਟ ਤੋਂ ਘੱਟ ਚਾਰ ਤੋਂ ਪੰਜ ਦਿਨ ਰਹਿੰਦਾ ਹੈ ਔਰ ਪਰਸਿਸਟੈਂਟਲੀ ਜਿਹੜਾ ਤੁਹਾਡਾ ਮਨ ਉਦਾਸ ਰਹਿੰਦਾ, ਉਹਦੇ ਕਰਕੇ ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ 'ਚ, ਜਿਸ ਤਰ੍ਹਾਂ ਕਿ ਤੁਹਾਡੀ social life, personal life, occupation, ਕੰਮਕਾਜ ਦੀ ਜ਼ਿੰਦਗੀ 'ਚ, ਤੁਹਾਡੀ ਨੀਂਦ ਦੇ ਉੱਤੇ, ਤੁਹਾਡੇ ਬਿਹੇਵੀਅਰ ਦੇ ਉੱਤੇ ਜਦੋਂ ਇੰਪੈਕਟ ਆਉਣ ਲੱਗ ਜਾਂਦਾ ਔਰ ਇਹ ਲਗਾਤਾਰ ਮਹੀਨੇ ਦੋ ਮਹੀਨੇ ਲਈ ਰਹਿੰਦਾ, ਤਾਂ ਆਪਾਂ ਉਸ ਨੂੰ ਡਿਪਰੈਸ਼ਨ ਲੇਬਲ ਕਹਿੰਦੇ ਨੇ। ਕਈਆਂ ਦੇ ਵਿੱਚ ਬਰੀਫ ਡਿਪਰੈਸ਼ਨ ਆਉਂਦਾ ਵੀ ਕੁਝ ਸਮੇਂ ਲਈ ਆਇਆ, ਪੰਦਰਾਂ ਵੀਹ ਦਿਨਾਂ ਲਈ ਆਇਆ, ਕੋਈ ਸਟ੍ਰੈਸਰ ਹੋਇਆ ਉਹਦੇ ਵਿੱਚ ਲਾ ਕੇ ਨਾ, ਉਹਨੂੰ ਆਪਾਂ ਬਰੀਫ ਡਿਪਰੈਸਿਵ ਐਪੀਸੋਡ ਕਹਿੰਦੇ ਹਾਂ। ਤੋ ਡਿਪਰੈਸ਼ਨ ਦੇ ਵਿੱਚ ਮਰੀਜ਼ ਦੇ ਨਾਲ ਇੱਕ ਤਾਂ ਮਰੀਜ਼ ਦੀ ਨੀਂਦ ਘੱਟ ਜਾਂਦੀ ਹੈ, ਮਰੀਜ਼ ਦੀ ਇੱਕ ਡਰਾਈਵ ਖਤਮ ਹੋ ਜਾਂਦੀ ਹੈ। ਆਪਾਂ ਕਹਿੰਦੇ ਹਾਂ ਵੀ ਇੱਛਾ ਸ਼ਕਤੀ ਆ, ਉਹਦਾ ਜਿਹੜੇ ਰੂਟੀਨ ਰੋਜ਼ਮੱਰਾ ਦੇ ਕੰਮਕਾਜ ਦੇ ਵਿੱਚ, ਜਿਸ ਤਰ੍ਹਾਂ ਟੀ ਵੀ ਦੇਖਣਾ, ਅਖਬਾਰ ਪੜ੍ਹਨਾ, ਸੈਰ ਕਰਨਾ, ਯਾਰਾਂ ਦੋਸਤਾਂ ਨਾਲ ਗੱਲਾਂ ਕਰਨੀਆਂ, ਨਵੀਂ ਨਵੀਂ ਚੀਜ਼ਾਂ 'ਚ ਰੁਚੀ ਲੈਣਾ, ਮਰੀਜ਼ ਇਹਨਾਂ ਸਾਰਿਆਂ ਤੋਂ ਪਰੇ ਹੋ ਜਾਂਦਾ। ਮਰੀਜ਼ ਆਪਣੇ ਕਮਰੇ ਦੇ ਵਿੱਚ ਕਨਫਾਈਨਡ ਰਹਿੰਦਾ, ਕਿਸੇ ਨਾਲ ਗੱਲਬਾਤ ਘੱਟ ਕਰਦਾ, ਉਹਦਾ ਤੁਹਾਨੂੰ ਲੱਗਦਾ ਵੀ ਕੰਮ 'ਤੇ ਆਉਣਾ ਜਾਣਾ ਉਹਦਾ ਘੱਟ ਗਿਆ ਹੈਗਾ। ਉਹ ਰੂਟੀਨ ਮਰਾ ਅਗਰ ਕੋਈ ਦੇਖਿਆ ਜਾਵੇ ਆਪਣੇ ਆਫਿਸ ਦੇ ਜਾਂ ਜਿਹੜਾ ਕੋਈ ਵੀ ਕੰਮ ਕਰਦਾ, ਉਹਦੇ ਤੋਂ ਭੱਜਦਾ, ਉਹਦਾ ਦਿਲ ਨਹੀਂ ਕਰਦਾ ਜਾਣ ਨੂੰ। ਤਾਂ ਲੋਕਾਂ ਦੀ ਹੋਰ ਕੰਪਲੇਂਟ ਆਉਂਦੀ ਹੈ ਜੀ, ਇਹ ਸਾਰਾ ਦਿਨ ਸੁੱਤਾ ਰਹਿੰਦਾ ਜੀ, ਇਹਨੂੰ ਨੀਂਦ ਹੀ ਬਹੁਤ ਜ਼ਿਆਦਾ ਆਉਣ ਲੱਗ ਗਈ ਜੀ, ਦਿਨ 'ਚ ਅਠਾਰਾਂ ਅਠਾਰਾਂ ਘੰਟੇ ਸੁੱਤਾ ਰਹਿੰਦਾ। ਜਦ ਕਿ ਉਹ ਇੱਕ ਡਿਫਰੈਂਟ ਟਰਮੀਨੋਲੋਜੀ ਹੈ। ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਉੱਠਣ ਨੂੰ ਦਿਲ ਨਾ ਕਰਨਾ ਅਤੇ ਨੀਂਦ ਆਉਣਾ ਦੋਨੋਂ ਅਲੱਗ-ਅਲੱਗ ਪੈਟਰਨ ਨੇ। ਉਹ ਜਿਹੜੀ ਬਿਮਾਰੀ ਹੁੰਦੀ ਜਿਹ 'ਚ ਬਹੁਤ ਜ਼ਿਆਦਾ ਨੀਂਦ ਆਉਂਦੀ, ਉਹ ਡਿਫਰੈਂਟ ਲੈਵਲ 'ਤੇ ਹੁੰਦੀ ਹੈ, ਪਰ ਲੋਕ ਇਹਨੂੰ ਕਨਫਿਊਜ਼ ਕਰਕੇ ਨੀਂਦ ਦੀ ਬਿਮਾਰੀ ਸਮਝ ਲੈਂਦੇ ਨੇ। ਇਹਦੇ ਵਿੱਚ ਮਰੀਜ਼ ਦੇ ਵਿੱਚ ਜੇ ਮੈਂ ਪਰਸਨਲ ਲਾਈਫ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਉਹਨੇ ਵੀ ਤੁਹਾਡੀ ਸੈਕਸ਼ੂਅਲ ਲਾਈਫ ਨੂੰ ਵੀ ਬਹੁਤ ਜ਼ਿਆਦਾ ਇੰਪੈਕਟ ਹੁੰਦਾ ਹੈਗਾ। ਮਰੀਜ਼ ਜ਼ਿਆਦਾ ਬਿਮਾਰੀ ਦੇ ਵਿੱਚ ਬਹੁਤ ਜ਼ਿਆਦਾ ਖਾਣ ਲੱਗ ਜਾਂਦਾ, ਜਾਂ ਤੁਸੀਂ ਕਈ ਦੇਖਿਆ ਹੋਵੇ ਮਰੀਜ਼ਾਂ ਦੇ ਵਿੱਚ ਸੀਵੀਅਰ weight loss, ਬਹੁਤ ਜ਼ਿਆਦਾ ਵਜਨ ਘੱਟ ਜਾਂਦਾ। ਸਾਡੇ ਕੋਲ ਕਈ ਐਸੇ ਪੇਸ਼ੈਂਟਸ ਵੀ ਆਏ ਨੇ ਜਿਹਨਾਂ ਜਿਨ੍ਹਾਂ ਨੂੰ ਭੁੱਖ ਲੱਗਣੀ ਬੰਦ ਹੋ ਗਈ ਹੈ। ਕੰਮ ਉਹ ਕਹਿੰਦੇ ਜੀ ਇਹਨੂੰ ਭੁੱਖ ਨਹੀਂ ਲੱਗਦੀ, ਖਾਂਦਾ ਜੀ ਇਹਨੂੰ ਉਲਟੀਆਂ ਨੂੰ ਦਿਲ ਕਰਨ ਲੱਗ ਜਾਂਦਾ, ਘਬਰਾਹਟ ਹੁੰਦੀ ਨੇ। ਮੈਡੀਕਲ ਸਪੈਸ਼ਲਿਸਟ ਹੋ ਜਾਂਦੇ ਨੇ, ਮੈਡੀਕਲ ਸਪੈਸ਼ਲਿਸਟ ਦਾ ਸਾਰੇ ਟੈਸਟ ਕਰਦੇ ਨੇ, ਜੋ ਕਿ ਇੱਕ ਪ੍ਰਾਇਮਰੀਲੀ ਰਿਕੁਇਜ਼ਿਟ ਵੀ ਹੈ, ਮਤਲਬ ਇੱਕ ਸਮੇਂ ਦੀ ਜ਼ਰੂਰਤ ਹੈ ਵੀ ਜਦੋਂ ਤੱਕ ਤੁਸੀਂ ਕੋਈ ਆਰਗੈਨਿਕ ਕਾਜ਼ ਰੂਲ ਆਊਟ ਨਹੀਂ ਕਰ ਲੈਂਦੇ। ਉਹ ਕਹਿੰਦੇ ਡਾਕਟਰ ਸਾਹਿਬ, ਟੈਸਟਾਂ ਦੇ ਵਿੱਚ ਕੁਝ ਨਹੀਂ ਆਉਂਦਾ, ਦਵਾਈਆਂ ਅਸੀਂ ਕਾਫੀ ਸਮੇਂ ਤੋਂ ਖਿਲਾ ਰਹੇ ਹਾਂ, ਇਨ ਸਪਾਈਟ ਆਫ this ਮਰੀਜ਼ ਦਾ ਵਜਨ ਨਹੀਂ ਵੱਧਦਾ। ਤਾਂ ਡਿਪਰੈਸ਼ਨ ਦੇ ਪੇਸ਼ੈਂਟ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਜਨ ਛੇ ਛੇ ਮਹੀਨੇ 'ਚ ਘੱਟ ਜਾਂਦਾ। ਲੋਕਾਂ ਨੇ ਕਹਿਤਾ ਜੀ ਟੀ ਬੀ ਵੀ ਰੂਲ ਆਊਟ ਕਰ ਲਈ ਜੀ, ਕੈਂਸਰ ਵੀ ਨਹੀਂ ਹੈਗਾ ਜੀ, ਪਰ ਫਿਰ ਵੀ ਡਾਕਟਰ ਸਾਹਿਬ ਇਹਦਾ ਵਜਨ ਕਿਉਂ ਘੱਟਦਾ? ਤਾਂ ਇਹ ਆਪਣੇ ਸੋਚਣ ਸਮਝਣ ਦਾ ਇੱਕ ਨਜ਼ਰੀਆ ਹੁੰਦਾ। ਕਈ ਲੋਕ ਕਿੰਨੇ ਕਿੰਨੇ ਦਿਨ ਨਹਾਉਂਦੇ ਨਹੀਂ ਹੈਗੇ, ਖਾਣਾ ਖਾਣ ਨੂੰ ਦਿਲ ਨਹੀਂ ਕਰਦਾ, ਮੈਲੇ ਕੁਚੈਲੇ ਕੱਪੜਿਆਂ 'ਚ ਤੁਰੇ ਰਹਿੰਦੇ ਨੇ, ਤਾਂ ਇਹ ਡਿਪਰੈਸ਼ਨ ਦਾ ਪਾਰਟ ਵੀ ਹੈ।
ਅੱਛਾ, ਜੇ ਆਪਾਂ Anxiety ਦੀ ਗੱਲ ਕਰੀਏ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਾਨੂੰ Anxiety ਬਹੁਤ ਹੋ ਰਹੀ ਹੈ, Anxiety attacks ਵੀ ਕਈਆਂ ਨੂੰ ਆਉਂਦੇ ਨੇ, ਤਾਂ ਡਿਪਰੈਸ਼ਨ ਤੇ Anxiety ਦੇ ਵਿੱਚ ਫਰਕ ਕਿਵੇਂ ਸਮਝਿਆ ਜਾਵੇ ਫਿਰ?
ਮੈਡਮ, ਜਿਹੜੀ Anxiety ਹੈ, ਮੇਜਰਲੀ ਕੀ ਹੈ, ਜਿਹੜਾ ਡਿਪਰੈਸ਼ਨ ਹੈ, ਉਹ ਤੁਹਾਡੀ ਤੁਸੀਂ ਸੋਸ਼ਲੀ ਵਿਡਰਾਅ ਕਰ ਜਾਂਦੇ ਹੋ, ਤੁਹਾਡਾ ਕੰਮਕਾਜ ਕਰਨ ਨੂੰ ਦਿਲ ਨਹੀਂ ਕਰਦਾ। ਜਿਹੜੀ Anxiety ਹੈ, Anxiety ਪਾਰਟਿਕੂਲਰਲੀ ਕਿਸੇ ਸਿਚੁਏਸ਼ਨ ਤੇ ਲੈ ਕੇ ਜਾਂਦੀ ਹੈ। ਤੁਹਾਨੂੰ ਐਪਰੀਹੈਂਸ਼ਨ, ਵਰੀ ਰਹਿੰਦੀ ਹੈ ਵੀ ਯਾਰ, ਮੈਂ ਉੱਥੇ ਜਾਊਂਗਾ, ਕਿਤੇ ਕੁਛ ਨਾ ਹੋ ਜੇ ਮੇਰੇ ਨਾਲ, ਅੱਜ ਦਿਨ 'ਚ ਇਹ ਮਾੜਾ ਨਾ ਹੋ ਜੇ। ਉਹਦੇ ਦਿਮਾਗ 'ਚ, ਮਨ 'ਚ ਕਾਹਲ ਰਹਿੰਦੀ ਹੈ। ਫੋਰ ਐਗਜ਼ਾਮਪਲ, ਅਗਰ ਉਹਨੂੰ ਕਿਸੇ ਪਬਲਿਕ ਪਲੇਸ ਤੇ ਜਾ ਕੇ ਕਿਸੇ ਚੀਜ਼ ਦੀ ਵੇਟ ਕਰਨੀ ਪੈ ਜਾਂਦੀ ਹੈ, ਬੱਸ ਦੀ ਵੇਟ ਕਰਨੀ ਪੈ ਜਾਂਦੀ ਹੈ, ਬੈਂਕ 'ਚ ਜਾਂਦਾ, ਆਪਣੀ ਟਰਨ ਦੀ ਵੇਟ ਕਰਨੀ ਹੈ, ਉਹਨੂੰ ਘਬਰਾਹਟ, ਬੇਚੈਨੀ ਹੋਣ ਲੱਗ ਜਾਂਦੀ। ਤਾਂ ਜਿਹੜੀ Anxiety ਦੇ ਵਿੱਚ ਵੀ ਡਿਫਰੈਂਟ ਆਉਂਦੀਆਂ, ਜਿਸ ਤਰ੍ਹਾਂ ਪੈਨਿਕ ਅਟੈਕਸ ਆ ਜਾਂਦੇ ਨੇ। ਉਹਨੂੰ ਇਹ ਲੱਗਦਾ ਮੈਂ ਲਿਫਟ 'ਚ ਜਾਊਂਗਾ, ਮੇਰਾ ਕਿਤੇ ਸਾਹ ਨਾ ਬੰਦ ਹੋ ਜਾਏ, ਬੇਸਮੈਂਟ ਜਾਊਂਗਾ, ਸਾਹ ਨਾ ਬੰਦ ਹੋ ਜਾਏ, ਉਚਾਈ ਤੋਂ ਡਰ ਲੱਗਣ ਲੱਗ ਜਾਂਦਾ। ਕਈਆਂ ਨੂੰ ਜਨਰਲਾਈਜ਼ Anxiety ਇਹ ਰਹਿੰਦੀ, ਸਾਰਾ ਦਿਨ ਬ੍ਰੇਨ ਉਹਨਾਂ ਦਾ ਐਕਟੀਵਿਟੀ 'ਚ ਰਹਿੰਦਾ। ਡਿਪਰੈਸ਼ਨ ਦੇ ਵਿੱਚ ਸਾਰਾ ਘੱਟ ਜਾਂਦਾ। Anxiety ਦੇ ਵਿੱਚ ਬਹੁਤ ਸਾਰੇ ਮਰੀਜ਼ਾਂ 'ਚ ਇਹਨੂੰ ਆਪਾਂ ਕਹਿੰਦੇ ਹਾਂ ਹਾਈਪਰ ਅਰਾਊਜ਼ੇਬਲ ਸਟੇਟ ਕਹਿੰਦੇ ਹਾਂ, ਵੀ ਮਰੀਜ਼ ਹਰ ਵੇਲੇ ਆਪਾਂ ਕਹਿੰਦੇ ਵੀ ਯਾਰ, ਇਹਦੇ ਪੈਰ ਤੇ ਚੱਕਰ ਹੀ ਬਣਿਆ ਰਹਿੰਦਾ, ਵੀ ਭੱਜੇ ਫਿਰਦਾ ਰਹਿੰਦਾ ਜੀ, ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦਾ। ਤੁਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇਖੋ, ਲਈ ਲੋਕ ਕਹਿੰਦੇ ਕਹਿੰਦੇ ਡਾਕਟਰ ਸਾਹਿਬ, ਇੱਕ ਜਗ੍ਹਾ ਟਿਕ ਕੇ ਨਹੀਂ ਬਹਿੰਦਾ, ਬਾਰ-ਬਾਰ ਕਦੀ ਕਮਰੇ ਤੋਂ ਬਾਹਰ ਜਾਈ ਜਾਂਦਾ, ਅੰਦਰ ਆਈ ਜਾਂਦਾ, ਜਦ ਕਿ ਡਿਪਰੈਸ਼ਨ ਦਾ ਮਰੀਜ਼ ਨਹੀਂ ਕਰਦਾ। ਇਹ ਕੁਝ ਸਿੰਪਟਮਸ ਜਿਹੜੇ ਨੇ ਡਿਪਰੈਸ਼ਨ ਤੇ Anxiety ਦੇ ਬੜੇ ਓਵਰਲੈਪ ਕਰਦੇ ਨੇ, ਤਾਂ ਇਹਨਾਂ ਨੂੰ ਸਮਝਣਾ ਜ਼ਰੂਰੀ ਹੈ। ਦੂਸਰੀ ਗੱਲ, ਜਿਹੜਾ ਜਿਹੜਾ Anxiety ਦਾ ਮਰੀਜ਼ ਹੁੰਦਾ, ਉਹਨੂੰ ਬਾਰ-ਬਾਰ ਕਦੀ ਉਹ ਵਾਸ਼ਰੂਮ ਜਾਂਦਾ ਜੀ, ਕਦੀ ਉਹਨਾਂ ਨੂੰ ਪਿਆਸ ਲੱਗਦੀ ਹੈ, ਕਦੀ ਜ਼ਰੂਰਤ ਤੋਂ ਜ਼ਿਆਦਾ ਬਾਰ-ਬਾਰ ਕੁਝ ਕੁਝ ਸਮੇਂ ਲਈ ਖਾਈ ਜਾਂਦਾ। ਉਹ ਕਹਿੰਦਾ ਮੇਰਾ ਮੂੰਹ ਸੁੱਕਦਾ ਡਾਕਟਰ ਸਾਹਿਬ, ਮੇਰੇ ਹੱਥ ਗਿੱਲੇ ਰਹਿੰਦੇ ਨੇ, ਭਿੱਜੇ ਰਹਿੰਦੇ ਨੇ ਜੀ ਨਾ, ਮੇਰੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਕਈ ਲੋਕ ਆ ਕੇ ਟਿਪੀਕਲੀ ਇਹ ਕੰਪਲੇਨ ਕਰਦੇ, ਡਾਕਟਰ ਸਾਹਿਬ, ਮੇਰੀ ਯਾਦਾਸ਼ਤ ਘੱਟ ਗਈ ਹੈ। ਨਾਰਮਲੀ ਅਗਰ ਆਪਾਂ ਦੇਖਿਆ ਜਾਵੇ, ਜਿਹੜੀ ਯਾਦਾਸ਼ਤ ਹੈ ਉਹ ਪੈਂਹਠ ਸਾਲ ਦੀ ਉਮਰ ਤੋਂ ਬਾਅਦ ਘਟਦੀ ਹੈ, ਜਿਹਨੂੰ ਆਪਾਂ ਡਿਮੈਂਸ਼ੀਆ ਕਹਿੰਦੇ ਹਾਂ। ਕਈਆਂ ਚ ਅਰਲੀ ਆ ਜਾਂਦੀ ਹੈ ਕੁਝ ਮੈਡੀਕਲ ਕੰਡੀਸ਼ਨਸ ਦੇ ਵਿੱਚ। ਇਹਨਾਂ ਨੂੰ ਆਪਾਂ ਕਹਿੰਦੇ ਹਾਂ, ਜਿਹੜੇ Anxiety ਦੇ ਮਰੀਜ਼ ਹੁੰਦੇ ਨੇ, ਇਹਨਾਂ ਦੇ ਵਿੱਚ ਲੈਕ ਆਫ ਕੰਸੰਟਰੇਸ਼ਨ ਹੁੰਦੀ ਆਪਾਂ। ਲੈਕ ਆਫ ਕੰਸੰਟਰੇਸ਼ਨ ਮਤਲਬ ਤੁਸੀਂ ਚੀਜ਼ਾਂ ਨੂੰ ਫੋਕਸ ਨਹੀਂ ਕਰ ਪਾਉਂਦੇ। ਇਹਨੂੰ ਆਪਾਂ ਕਹਿੰਦੇ ਹਾਂ lack of motivation, lack of concentration, you are not able to concentrate on the things. ਤਾਂ ਉਹ ਮਰੀਜ਼ ਨੂੰ ਇਹ ਲੱਗਦਾ ਮੇਰੀ ਯਾਦਾਸ਼ਤ ਉੱਡ ਗਈ ਹੈ, ਕਿਉਂਕਿ ਜਦੋਂ ਤੁਹਾਡਾ ਦਿਮਾਗ ਹੀ ਸਟੇਬਲ ਨਹੀਂ ਹੈ, ਤੁਹਾਡੇ ਨਾਲ ਆਪਾਂ ਗੱਲ ਕੁਝ ਹੋਰ ਕਰਦੇ ਪਏ ਹਾਂ, ਮਰੀਜ਼ ਉਸ ਸਮੇਂ ਬੇਚੈਨੀ ਕਰਕੇ ਕੁਝ ਹੋਰ ਸੋਚੀ ਜਾ ਰਿਹਾ, ਤਾਂ ਮਰੀਜ਼ ਉਹ ਕੰਸੰਟਰੇਟ ਨਹੀਂ ਕਰ ਪਾਉਂਦਾ। ਉਹ ਸਿੰਪਟਮ ਉਹਦਾ ਕੀ ਆਉਂਦਾ ਜੀ, ਵੀ ਮੈਨੂੰ ਜੀ ਮੇਰੀ ਯਾਦਾਸ਼ਤ ਉੱਡ ਗਈ ਹੈ ਜੀ। ਇਹ ਇੱਕ ਬਹੁਤ ਵੱਡੀ ਜੀ, ਮੈਂ ਜਾਂਦਾ, ਮੈਂ ਕਦੀ ਚਾਬੀ ਭੁੱਲ ਜਾਂਦਾ, ਕਦੀ ਕੁਝ ਕਰ ਜਾਂਦਾ। ਇਹ ਚੀਜ਼ਾਂ ਨੂੰ ਡਿਫਰੈਂਸ਼ੀਏਟ ਕਰਨਾ ਬਹੁਤ ਮੁਸ਼ਕਿਲ ਹੈ। ਦੂਸਰੀ ਗੱਲ ਜਿਹੜੀ ਸਭ ਤੋਂ ਮੇਨ ਜ਼ਰੂਰੀ ਹੈ, ਇਸ ਚੀਜ਼ ਨੂੰ ਸਮਝਣਾ ਚਾਹੀਦਾ ਹੈ। ਸਾਡੇ ਲੋਕਾਂ ਕੋਲ ਕਈ, ਮੇਰੇ ਕੋਲ ਇਸ ਤਰ੍ਹਾਂ ਪੇਸ਼ੈਂਟ ਆਉਂਦੇ ਨੇ ਮਾਈਂਡ, ਕਿਉਂਕਿ ਡਿਪਰੈਸ਼ਨ, Anxiety ਆਪਸ ਓਵਰਲੈਪ ਵੀ ਕਰਦੇ ਨੇ। ਇੱਕ ਮਰੀਜ਼ ਜਿਹੜਾ ਬਹੁਤ ਲੰਬੇ ਸਮੇਂ ਤੋਂ ਡਿਪਰੈਸ਼ਨ ਦਾ ਸ਼ਿਕਾਰ ਹੈ, ਉਹਨੂੰ ਇੱਕ ਵਰੀ ਹੋ ਜਾਂਦੀ ਹੈ ਵੀ ਮੇਰਾ ਮੈਂ ਠੀਕ ਕਿਉਂ ਨਹੀਂ ਹੋ ਰਿਹਾ, ਮੇਰੇ ਤੇ ਦਵਾਈਆਂ ਕਿਉਂ ਨਹੀਂ ਕੰਮ ਕਰਦੀਆਂ ਪਈਆਂ, ਕਿਸੇ ਐਸਾ ਤਾਂ ਨਹੀਂ ਮੇਰਾ ਦਿਮਾਗ ਸੁੰਨ ਹੋ ਗਿਆ। ਤਾਂ ਉਹਦਾ ਉਹਨੂੰ Anxiety ਆਉਣਾ ਜਾਇਜ਼ ਹੈ।
ਅੱਛਾ, ਮਤਲਬ ਦੋਵੇਂ ਚੀਜ਼ਾਂ
ਦੋਵੇਂ ਇਕੱਠੀਆਂ ਹੋ ਸਕਦੀਆਂ, ਉਹਨੂੰ Anxiety ਆਉਣਾ ਜਾਇਜ਼ ਹੈ। ਹੁਣ ਇਸੇ ਤਰ੍ਹਾਂ ਹੀ ਜਿਹੜਾ Anxiety ਦਾ ਮਰੀਜ਼ ਹੈ, ਉਹਦੀ ਐਪਰੀਹੈਂ ਜਦੋਂ ਉਹਦੀ Anxiety ਨਹੀਂ ਘਟਦੀ ਲੰਬੇ ਸਮੇਂ ਤੱਕ, ਉਹਨੂੰ ਉਹਨੂੰ ਡਿਪਰੈਸ਼ਨ ਦਾ ਵੀ ਕੁਝ ਪਾਰਟ ਆ ਜਾਂਦਾ। ਤਾਂ ਇਹ ਦੋਨੋਂ ਕੰਡੀਸ਼ਨਸ ਨੂੰ, ਪਹਿਲੀ ਗੱਲ ਹੈ ਵੀ ਦੋਨਾਂ ਚੋਂ ਵਰਸ ਕੋਈ ਨਹੀਂ ਹੈ, ਦੋਨੋਂ ਹੀ ਚੀਜ਼ ਕੰਡੀਸ਼ਨਸ ਜਿਹੜੀਆਂ ਇਹ ਟਰੀਟੇਬਲ ਹੈ, ਲੇਕਿਨ ਸਮੇਂ ਦੇ ਰਹਿੰਦੇ ਇਹਨਾਂ ਨੂੰ ਟਰੀਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਲੋਕੀ ਕਈ ਪੇਸ਼ੈਂਟ ਆ ਕੇ ਕਹਿੰਦੇ, "ਡਾਕਟਰ ਸਾਹਿਬ, ਤੁਸੀਂ ਮੈਨੂੰ ਇਹ ਦੱਸੋ, ਮੈਨੂੰ ਡਿਪਰੈਸ਼ਨ ਤਾਂ ਨਹੀਂ ਹੈ, ਖਾਲੀ Anxiety ਹੈ ਨਾ?" ਉਹਨਾਂ ਲਈ ਇਹ ਲਫ਼ਜ਼ ਸੁਣਨਾ ਵੀ ਡਿਪਰੈਸ਼ਨ ਮੈਨੂੰ ਹੋ ਗਿਆ, ਬਹੁਤ ਬੜਾ ਇੱਕ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਸਦਮਾ ਲੱਗਦਾ। ਲੋਕੀ ਕਹਿੰਦੇ ਨੇ ਵੀ ਡਾਕਟਰ ਸਾਹਿਬ, ਸਾਡੇ ਘਰ ਤਾਂ ਸਭ ਕੁਝ ਠੀਕ ਹੈ, ਜਾਂ ਅਟੈਂਡੈਂਟ ਪੇਸ਼ੈਂਟ ਤੇ ਗੱਲ ਕਰਦੇ ਨੇ, ਉਹ ਕਹਿੰਦੇ ਨੇ, "ਡਾਕਟਰ ਸਾਹਿਬ, ਸਾਡੇ ਘਰ ਸਭ ਕੁਝ ਠੀਕ ਹੈ, ਰੋਟੀ ਪਾਣੀ ਵਧੀਆ ਪਾਉਂਦਾ, ਪੈਸੇ ਨਾਲ ਪੈਸਾ ਹੈਗਾ।"
ਤਾਂ ਸਰ, ਇੱਕ ਚੀਜ਼ ਨਾ ਮੈਂ ਇੱਥੇ ਇਹ ਵੀ ਜਾਣਨਾ ਚਾਹਾਂਗੀ ਕਿ ਸੋਸ਼ਲ ਮੀਡੀਆ ਵੀ ਇਸ ਦਾ ਕਾਰਨ ਹੈ? ਕਿਉਂਕਿ ਜਦੋਂ ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਬਹੁਤ ਵਾਰ ਹੁੰਦਾ ਕਿ ਕੁਝ ਚੀਜ਼ਾਂ ਲਿਖੀਆਂ ਆਉਂਦੀਆਂ ਨੇ, ਅਸੀਂ ਉਹਨਾਂ ਰਿਲੇਟ ਕਰ ਜਾਂਦੇ ਹਾਂ, ਜਾਂ ਫਿਰ ਕੁਛ ਨਾ ਕੁਛ ਇਸ ਤਰੀਕੇ ਹੁੰਦਾ, ਜਾਂ ਫਿਰ ਆਪਾਂ ਸੋਸ਼ਲੀ ਸੋਸ਼ਲ ਮੀਡੀਆ 'ਤੇ ਜ਼ਿਆਦਾ ਆ, ਸੋਸ਼ਲੀ ਆਪਾਂ ਐਕਟਿਵ ਘੱਟ ਹੋ ਰਹੇ ਹਾਂ। ਇਹ ਵੀ ਚੀਜ਼ ਮੰਨਦੇ ਹੋ ਤੁਸੀਂ?
ਤੁਸੀਂ ਬਿਲਕੁਲ ਠੀਕ ਗੱਲ ਕੀਤਾ ਕਿ ਆਪਾਂ ਇੱਕ ਵਾਰੀ ਗੱਲ ਕੀਤੀ ਸੀ ਸੋਸ਼ਲ ਐਡਿਕਸ਼ਨ, ਮਤਲਬ media addiction, social media addiction, depression ਬਹੁਤ ਬੜਾ। ਤੁਸੀਂ ਇਹ ਦੇਖਿਆ ਹੋਵੇਗਾ, ਕੋਈ ਬੰਦਾ ਪੋਸਟ ਪਾਉਂਦਾ, ਲੋਕਾਂ ਦੀ ਆ ਕੇ ਕਹਿੰਦੇ ਡਿਪਰੈਸ਼ਨ ਚੱਲੇਗੀ, ਡਾਕਟਰ ਸਾਹਿਬ, ਅਸੀਂ ਘੁੰਮ ਕੇ ਆਏ ਸੀ, ਉਦੋਂ ਬਹੁਤ ਬਿਲਕੁਲ ਸਹੀ ਸੀ, ਥੋੜ੍ਹੇ ਦਿਨ ਬਾਅਦ ਆ ਕੇ ਇਹਨੂੰ ਪਤਾ ਨਹੀਂ ਕੀ ਹੋ ਗਿਆ, ਉੱਥੇ ਸਭ ਕੁਝ ਵਧੀਆ ਸੀ, ਇੱਥੇ ਘਰ ਆ ਕੇ ਇਹ ਸਡਨਲੀ ਬਿਮਾਰੀ ਦਾ ਸ਼ਿਕਾਰ ਹੋ ਗਈ, ਰੋਟੀ ਪਾਣੀ ਖਾਣਾ ਬੰਦ ਕਰ ਦਿਆ। ਫੇਸਬੁੱਕ 'ਤੇ ਪੋਸਟ ਪਾਉਂਦੇ ਆ ਫੀਮੇਲਸ ਅਕਸਰ ਪੋਸਟ ਪਾਉਂਦੇ, ਕੁਛ ਵੀ, ਕੋਈ ਵੀ ਬੰਦਾ ਪਾ ਸਕਦਾ। ਉਹ ਕਹਿੰਦਾ ਜੀ ਮੈਨੂੰ ਲਾਈਕਸ ਹੀ ਨਹੀਂ ਆਏ, ਲੋਕਾਂ ਨੂੰ ਮੇਰੀ ਫੋਟੋਆਂ ਪਸੰਦ ਨਹੀਂ ਆਈਆਂ, ਲੋਕਾਂ ਮੇਰੇ ਤੋਂ ਜੈਲਸ ਮਹਿਸੂਸ ਕਰਦੇ ਆ। ਤਾਂ ਇੱਕ ਨੈਗੇਟਿਵਿਟੀ ਤੁਹਾਡੇ ਦਿਮਾਗ ਦੇ ਅੰਦਰ ਆ ਜਾਂਦੀ ਹੈ, ਜਿਹਦੇ ਕਰਕੇ Anxiety ਔਰ ਡਿਪਰੈਸ਼ਨ ਦੋਨੋਂ ਚੀਜ਼ਾਂ ਹੁੰਦੀਆਂ। ਤੀਸਰੀ ਗੱਲ ਜਿਹੜੀ ਮੇਜਰ ਇਹ ਵੀ ਰੀਜ਼ਨ ਹੈ, ਲੋਕੀ ਆਪਾਂ ਕਹਿੰਦੇ ਜੀ ਸੈਰ ਕਰਨ ਜਾਓ, ਆਪਾਂ ਆਪਸ 'ਚ ਮਿਲ ਇੱਕ ਦੂਜੇ ਨਾਲ ਗੱਲ ਕਰੋ, ਥੋਟ ਵੈਂਟੀਲੇਸ਼ਨ ਜਿਸ ਨੂੰ ਆਪਾਂ ਕਹਿੰਦੇ, ਸ਼ੁਰੂ ਤੋਂ ਬਿਫੋਰ ਕੋਵਿਡ ਦੇ ਪੀਰੀਅਡ ਤੋਂ ਆਪਾਂ ਦੱਸਦੇ ਆ ਰਹੇ ਹਾਂ ਵੀ ਸੈਰ ਕਰਨਾ, ਯੋਗਾ, ਮੈਡੀਟੇਸ਼ਨ, ਆਊਟਿੰਗ ਕਰਨਾ। ਲੋਕ ਜਾਂਦੇ ਨੇ ਸਮਰ ਵਕੇਸ਼ਨ ਸੇ, ਵਿੰਟਰ ਵਕੇਸ਼ਨ ਸੇ, ਤਾਂ ਆਪਣੇ ਆਪ ਨੂੰ ਫਰੈਸ਼ ਕਰਨ ਲਈ ਜਾਂਦੇ ਨੇ। ਤੁਸੀਂ ਦਸ ਬੰਦਿਆਂ ਨੂੰ ਮਿਲਦੇ ਹੋ, ਤੁਹਾਨੂੰ ਅੱਛਾ ਲੱਗਦਾ ਹੈਗਾ। ਜਦੋਂ ਤੁਸੀਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਤੁਸੀਂ ਇੱਕ ਕਮਰੇ ਦੇ ਵਿੱਚ ਹੀ ਕੰਸਟ੍ਰੇਨ ਕਰ ਜਾਂਦੇ ਹੋ। ਤੁਸੀਂ ਥੀਏਟਰ, ਤੁਸੀਂ ਇੱਕ ਰੈਸਟੋਰੈਂਟ 'ਚ ਜਾਓ, ਫੈਮਿਲੀ ਟਾਈਮ ਹੁੰਦਾ, ninety five percent of the time you just see, ਕਿਸੇ ਵੀ ਰੈਸਟੋਰੈਂਟ 'ਚ ਬੈਠੇ ਹੋ, ਪਰਿਵਾਰ ਦੇ ਚਾਰ ਬੰਦੇ ਨੇ ਤਾਂ ਚਾਰੋਂ ਜਾਣੇ ਆਪਣਾ ਮੋਬਾਈਲ ਚਲਾ ਰਹੇ ਹੁੰਦੇ ਨੇ। ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਵੀ ਅਸੀਂ ਕੀ ਕਰਨ ਆਏ ਹਾਂ, ਜਦ ਕਿ ਉਹ ਇੱਕ ਵੈਲਿਊਏਬਲ ਫੈਮਿਲੀ ਟਾਈਮ ਹੈ। ਬਹੁਤ ਸਾਰੇ ਲੋਕਾਂ ਨੂੰ ਅਸੀਂ ਇਹੀ ਸਮਝਾਉਂਦੇ ਹਾਂ ਵੀ ਅਗਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਬੰਦੇ 'ਚ ਨੈਗੇਟਿਵਿਟੀ ਆਉਂਦੀ ਹੈ, ਕੁਛ ਆਉਂਦਾ ਹੈ, ਤਾਂ ਤੁਹਾਨੂੰ ਸਭ ਤੋਂ ਜ਼ਿਆਦਾ ਸੋਸ਼ਲੀ ਇੰਟਰੈਕਟ ਕਰਨਾ ਬਹੁਤ ਜ਼ਰੂਰੀ ਹੈ। ਘਰ ਦੇ ਵਿੱਚ ਮੋਬਾਈਲ ਦੀ ਵਰਤੋਂ ਲਿਮਿਟ ਕਰੋ। So so there is a period called no mobile zone, ਵੀ ਤੁਹਾਨੂੰ ਜਦੋਂ ਤੁਸੀਂ ਡਾਈਨਿੰਗ ਟੇਬਲ 'ਤੇ ਇਕੱਠੇ ਬੈਠ ਕੇ ਖਾਣਾ ਖਾਓ ਤਾਂ ਮੋਬਾਈਲ ਦੀ ਵਰਤੋਂ ਨਹੀਂ ਕਰੇਗਾ। ਸੇਮ ਬੋਥ, ਚਾਹੇ ਪੇਸ਼ੈਂਟ ਨੂੰ ਡਿਪਰੈਸ਼ਨ ਹੈ ਤਾਂ ਉਹਨੂੰ ਇਕੱਲੇ ਨੂੰ ਖਾਣਾ ਕਦੇ ਵੀ ਰੂਮ 'ਚ ਨਾ ਸਰਵ ਕਰੋ। ਅਸੀਂ ਪੇਸ਼ੈਂਟਸ ਉਹਦੇ ਅਟੈਂਡੈਂਟ ਨੂੰ ਗਾਈਡ ਕਰਦੇ ਹਾਂ ਵੀ ਇਹਨੂੰ ਸਵੇਰੇ ਸ਼ਾਮ ਇਹਨੂੰ ਬਾਹਰ ਹਵਾ ਦੇ ਵਿੱਚ ਲੈ ਕੇ ਜਾਓ, ਅੱਧਾ ਘੰਟਾ ਸੈਰ ਕਰਾਓ, ਇਹਨੂੰ ਇਕੱਲੇ ਖਾਣਾ ਨਹੀਂ ਦੇਣਾ, ਡਾਈਨਿੰਗ ਟੇਬਲ 'ਤੇ ਬੈਠ ਕੇ ਇਹਦੇ ਮਨਪਸੰਦ ਦਾ ਖਾਣਾ ਜਾਂ ਇਹਦੇ ਨਾਲ ਇੰਟਰੈਕਟ ਕਰੋ। ਲੋਕੀ ਕਹਿੰਦੇ ਜੀ ਸਾਡੇ ਕੋਲ ਤਾਂ ਟਾਈਮ ਨਹੀਂ ਹੈ, ਪਰ ਅਗਰ ਆਪਾਂ ਆਪਣੇ ਪਰਿਵਾਰ ਦੇ ਬੰਦੇ ਜਿਨ੍ਹਾਂ ਨਾਲ ਤੁਸੀਂ ਜ਼ਿੰਦਗੀ ਗੁਜ਼ਾਰਨਾ ਚਾਹੁੰਦੇ ਹੋ, ਉਹਦੇ ਨਾਲ ਹੀ ਲਈ ਹੀ ਟਾਈਮ ਨਹੀਂ ਬਿਤਾਓਗੇ ਤਾਂ ਤੁਸੀਂ ਅੱਗੇ ਕਿਸ ਤਰ੍ਹਾਂ ਚੱਲੋਗੇ? ਸੇਮ ਅੱਜ ਕੱਲ੍ਹ ਇਹ ਦੇਖਿਆ ਗਿਆ ਵੀ ਬੱਚਿਆਂ ਦੇ ਵਿੱਚ ਵੀ ਚਾਈਲਡਹੁੱਡ ਡਿਪਰੈਸ਼ਨ ਬਹੁਤ ਕਾਮਨ ਹੈ। ਮਦਰ ਕਿੱਟੀ 'ਚ ਬਿਜ਼ੀ ਹੈ, ਫਾਦਰ ਜੋਬ ਦੇ ਉੱਤੇ ਬਿਜ਼ੀ ਹੈ, ਤਾਂ ਬੱਚਿਆਂ ਨੂੰ ਟਾਈਮ ਕੌਣ ਦਊਗਾ? ਬੱਚੇ ਆਪਣੀ ਰਿਸਪੋਂਸੀਬਿਲਟੀ ਨੇ। ਉਹਨਾਂ ਨੂੰ ਇਹ ਲੱਗਦਾ ਤੁਸੀਂ ਅਸੀਂ ਗਲਤ ਨਹੀਂ ਕਹਿ ਰਹੇ ਵੀ ਕੋਈ ਚੀਜ਼ ਇਹ ਗਲਤ ਹੈ, ਵੀ ਬੱਚਿਆਂ ਨੂੰ ਟਿਊਸ਼ਨ 'ਤੇ ਭੇਜਣਾ ਗਲਤ ਹੈ ਤੇ ਕੁਛ ਹੈ। ਹਰ ਸਾਰਾ ਓਨਸ ਇੱਕ ਟੀਚਰ ਸਕੂਲ ਦੇ ਵਿੱਚ ਬੈਸਟ ਐਫਰਟ ਕਰਦਾ ਵੀ ਮੇਰਾ ਹਰ ਬੱਚਾ ਬ੍ਰਿਲੀਅੰਟ ਨਿਕਲੇ, ਪਰ ਮਾਂ-ਬਾਪ ਦੀ ਕੰਪਲੇਨ ਹੈ, ਡਾਕਟਰ ਸਾਹਿਬ, ਅਸੀਂ ਤਾਂ ਸਕੂਲ ਨੂੰ ਪੂਰਾ ਪੈਸਾ ਦਿੱਤਾ, ਸਾਡਾ ਬੱਚਾ ਸਕੂਲ 'ਚ ਨਹੀਂ ਇੰਟਰੈਕਟ ਕਰਦਾ ਜੀ, ਸਕੂਲ 'ਚ ਨਹੀਂ ਪੜ੍ਹਦਾ। ਬੱਚੇ ਨੂੰ ਮਾਂ-ਬਾਪ ਦੀ ਵੀ ਜ਼ਰੂਰਤ ਹੈ। ਤਾਂ ਪੇਰੈਂਟਸ ਵੀ ਇਹੀ ਸਮਝਾਉਂਦੇ ਨੇ ਵੀ ਜਦੋਂ ਤੁਹਾਡਾ ਬੱਚਾ ਸਕੂਲੋਂ ਜਾਂਦਾ, ਉਹਦਾ ਬੈਗ ਚੈੱਕ ਕਰੋ, ਉਹਦੇ ਵਿੱਚ ਇਹ ਦੇਖੋ ਵੀ ਕਿਆ ਸਕੂਲ ਦਾ ਕੰਮ ਕੀ ਮਿਲਿਆ। ਇੱਕ ਬੱਚੇ ਨੂੰ ਨੂੰ ਤੁਹਾਡੇ ਅੰਦਰ ਇੱਕ ਆਪਸ ਦੇ ਵਿੱਚ ਬੌਂਡਿੰਗ ਪੈਦਾ ਹੁੰਦੀ ਹੈ। ਆਪਾਂ ਉਹਦੀ ਐਡ ਦੇਖਦੇ ਹਾਂ ਨਾ, ਵਿਕਸ ਦੀ ਐਡ ਦੇਖਦੇ ਹਾਂ, ਉਹਦੇ ਵਿੱਚ ਉਹ ਕਹਿੰਦੇ ਨਾ ਵੀ ਇੱਕ ਸਪਰਸ਼ ਜਿਹੜਾ ਟੱਚ ਥੈਰੇਪੀ ਵੀ ਬਹੁਤ ਵੱਡਾ ਕਾਮਨ ਹੈ। ਪੁਰਾਣੇ ਡਾਕਟਰ ਤੁਸੀਂ ਦੇਖ ਕੇ ਜਾਓ, ਮਰੀਜ਼ ਦੀ ਨਬਜ਼ 'ਤੇ ਹੱਥ ਰੱਖਦੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਸੀ ਬਾਈ ਨੇਮ। ਤਾਂ ਇਹਦੇ ਨਾਲ ਤੁਹਾਡੀ ਇੱਕ ਆਪਸ 'ਚ ਪਰਸਨਲ ਬਿਲੋਂਗਿੰਗਨੈਸ ਆਉਂਦੀ ਹੈ। ਜਦੋਂ ਤੱਕ ਬਿਲੋਂਗਿੰਗਨੈਸ ਨਹੀਂ ਆਏਗੀ, ਨਾ ਤਾਂ ਦਿਮਾਗੀ ਬਿਮਾਰੀਆਂ ਜਾਣਗੀਆਂ। ਹਾਂ, ਆਬਵੀਅਸਲੀ ਤੁਹਾਨੂੰ ਉਹਨਾਂ ਨੂੰ ਟਰੀਟ ਕਰਨਾ ਡਿਫੀਕਲਟ ਹੋ ਜਾਊਗਾ। ਪੇਸ਼ੈਂਟਸ ਦੇ ਅਟੈਂਡੈਂਟਸ ਨੂੰ ਵੀ ਸਮਝਣਾ ਪੈਂਦਾ। ਉਹਨੂੰ ਇਹ ਲੱਗਦਾ ਮੈਂ ਡਾਕਟਰ ਨੂੰ ਫੀਸ ਦੇ ਦਿੱਤੀ, ਡਾਕਟਰ ਨੇ ਦਵਾਈ ਦੇ ਦਿੱਤੀ, ਇਸ ਤੋਂ ਬਾਅਦ ਸਾਡੀ ਕੋਈ ਜ਼ਰੂਰਤ ਨਹੀਂ, ਅਸੀਂ ਤਾਂ ਪੈਸਾ ਖਰਚਤਾ। ਜਦ ਕਿ ਪੇਸ਼ੈਂਟ ਨੂੰ ਜਿੰਨੀ ਡਾਕਟਰ ਦੀ ਜ਼ਰੂਰਤ ਹੈ, ਉਨੀ ਹੀ ਅਟੈਂਡੈਂਟ ਦੀ ਜ਼ਰੂਰਤ ਹੈ। ਅਟੈਂਡੈਂਟ ਨੂੰ ਸਾਈਕੋ ਐਜੂਕੇਟ ਕੀਤਾ ਜਾਂਦਾ ਹੈ। ਅਸੀਂ ਅਟੈਂਡੈਂਟ ਨੂੰ ਹਮੇਸ਼ਾ ਕਹਿੰਦੇ ਹਾਂ ਵੀ ਤੁਸੀਂ ਬਿਮਾਰੀ ਬਾਰੇ ਜੋ ਕੁਝ ਵੀ ਹੈ, ਕਿਸੇ ਵੀ ਡਾਕਟਰ ਕੋਲ ਜਾਂਦੇ ਹੋ, ਉਹਦੇ ਤੋਂ ਹਰ ਚੀਜ਼ ਪੁੱਛੋ, ਡਾਕਟਰ ਤੁਹਾਨੂੰ ਉਸ ਬਾਰੇ ਸਾਰਾ ਕੁਝ ਦੱਸਣਗੇ ਔਰ ਇਸੇ ਤਰ੍ਹਾਂ ਹੀ ਅੱਗੇ ਜ਼ਿੰਦਗੀ ਕਰਨਾ। ਸਮੇਂ ਰਹਿੰਦੇ ਹੋਏ ਇੱਕ ਨਾਰਮਲ ਇੰਟਰਵੈਂਸ਼ਨ ਦੀ ਬਹੁਤ ਜ਼ਰੂਰਤ ਹੈ। ਟਾਈਮਲੀ ਰਹਿੰਦੇ ਬਿਮਾਰੀਆਂ ਨੂੰ ਸਮਝਣ ਦੀ ਜ਼ਰੂਰਤ ਹੈ। ਹਰ ਮਰੀਜ਼ ਤੁਹਾਨੂੰ ਵਾਰਨਿੰਗ ਸਾਈਨ ਦਿੰਦਾ। ਸਪੋਜ਼ ਕਰੋ ਤੁਹਾਨੂੰ ਇਹ ਲੱਗਦਾ ਤੁਹਾਡੇ ਪਰਿਵਾਰ ਦਾ ਬੰਦਾ ਬਿਲਕੁਲ ਅਲੱਗ ਰਹਿਣ ਲੱਗ ਗਿਆ, ਅਲੱਗ ਕਮਰੇ ਚਲੇ ਜਾਂਦਾ, ਰੋਟੀ ਪਾਣੀ ਖਾਣਾ ਬੰਦ ਕਰਦਾ, ਬਾਥਰੂਮ ਦੇ ਵਿੱਚ ਕਿੰਨਾ ਕਿੰਨਾ ਟਾਈਮ ਲਗਾ ਦਿੰਦਾ ਹੈਗਾ, ਜਾਂ ਉਹਦੇ ਅੱਗੇ ਰੋਟੀ ਪਈ ਰਹਿੰਦੀ ਹੈ, ਘੰਟਾ ਘੰਟਾ ਕੁਛ ਨਾ ਕੁਛ ਕਰੀ ਜਾਂਦਾ, ਉਹਦੇ ਦਿਮਾਗ 'ਚ ਕੁਛ ਨਾ ਕੁਛ ਪਲਾਨ ਚੱਲਦੇ ਹੁੰਦੇ ਨੇ। ਉਹ ਉਹਦੇ ਅੰਦਰ ਹੋ ਸਕਦਾ ਉਹਨੂੰ ਆਪਾਂ ਉਹਨੂੰ ਕਹਿੰਦੇ ਵੀ ਤੂੰ ਡਾਕਟਰ ਕੋਲ ਚੱਲ, ਉਹ ਕਹਿੰਦਾ ਮੇਰਾ ਸਮਾਂ ਪੂਰਾ ਹੋ ਗਿਆ ਹੈਗਾ, ਮੈਂ ਹੁਣ ਰਹਿ ਕੇ ਕੀ ਕਰੂੰ, ਦਵਾਈਆਂ ਮੇਰੇ 'ਤੇ ਅਸਰ ਨਹੀਂ ਕਰਨਗੀਆਂ। ਤਾਂ ਜਿਹੜੇ ਐਸੇ ਪੇਸ਼ੈਂਟਸ ਹੁੰਦੇ ਨੇ, ਇਹਨਾਂ ਦੇ ਵਿੱਚ ਬਹੁਤ ਕਾਮਨ ਹੁੰਦੀ ਨੇ, ਇਹ ਕਾਮਨ ਵਾਰਨਿੰਗ ਸਾਈਨਸ ਨੇ, ਇਹ ਸਮਝਣੇ ਚਾਹੀਦੇ ਨੇ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਰੇਟ ਹੈ ਉਹਨਾਂ ਨੂੰ ਘਟਾਇਆ ਜਾ ਸਕਦਾ ਹੈ। ਸੇਮ Anxiety, ਅਗਰ ਤੁਹਾਡਾ ਪੇਸ਼ੈਂਟ ਦੇ ਤੁਹਾਨੂੰ ਬਾਰ-ਬਾਰ ਕਹਿ ਰਿਹਾ ਮੈਨੂੰ ਇਹ ਦਿੱਕਤ ਆ ਰਹੀ ਹੈ, ਘਬਰਾਹਟ ਹੋ ਰਹੀ ਹੈ, ਬੇਚੈਨੀ ਹੋ ਰਹੀ ਹੈ, ਲੋਕਾਂ ਕਹਿੰਦੇ ਕਿ ਤੂੰ ਤਾਂ ਉਹੀ ਕਰੀ ਜਾਂਦਾ ਯਾਰ, ਉਹੀ ਸੋਚੀ ਜਾਂਦਾ, ਸਭ ਕੁਝ ਆਪਣੇ ਘਰ 'ਚ ਹੈਗਾ, ਤੈਨੂੰ ਕਾਹਦੀ ਪਰੇਸ਼ਾਨੀ ਹੈ, ਤੈਨੂੰ ਕਾਹਦੀ ਬੇਚੈਨੀ ਹੋ ਰਹੀ ਹੈ? ਬਟ ਪੇਸ਼ੈਂਟ ਨੂੰ ਮਹਿਸੂਸ ਹੋ ਰਿਹਾ। ਬਹੁਤ ਸਾਰੇ ਲੋਕ ਤੁਸੀਂ ਦੇਖੋ ਹਾਰਟ ਸੈਂਟਰ ਜਾਂਦੇ ਨੇ, ਨਾਰਮਲੀ ਉਹਨਾਂ ਨੂੰ ਇਹ ਲੱਗਦਾ ਉਹ ਮੇਰੇ ਚੈਸਟ ਪੇਨ ਹੋ ਰਹੀ ਹੈ, ਸਭ ਤੋਂ ਪਹਿਲਾਂ ਈ ਸੀ ਜੀ ਕਰਾ ਕੇ ਇੱਕ ਮੈਡੀਕਲ ਸਪੈਸ਼ਲਿਸਟ ਨੂੰ ਦਿਖਾਉਣਾ ਜ਼ਰੂਰੀ ਹੈ। ਪਰ ਅਗਰ ਤੁਹਾਨੂੰ ਕੋਈ ਡਾਕਟਰ, ਇੱਕ ਬੜੇ ਕਾਰਡੀਓਲੋਜਿਸਟ ਕਹਿ ਦਿੰਦੇ ਜੀ ਤੁਸੀਂ ਦਿਮਾਗੀ ਡਾਕਟਰ ਨੂੰ ਦਿਖਾ ਲਓ, ਉਹਨਾਂ ਦਾ ਕਹਿਣ ਦਾ ਮਤਲਬ ਕੀ ਹੁੰਦਾ ਵੀ ਜਿਹੜਾ ਆਪਣੇ ਬਾਡੀ ਦੇ ਹਿੱਸੇ ਨੇ ਉਹ ਦਿਮਾਗ ਤੋਂ ਕੰਟਰੋਲ ਹੁੰਦੇ ਨੇ, ਦਿਮਾਗ 'ਚ ਕੁਝ ਕੈਮੀਕਲਸ ਨੇ ਜਿਹੜੇ ਤੁਹਾਨੂੰ ਸਾਰੀ ਗਤੀਵਿਧੀਆਂ ਨੂੰ ਕੰਟਰੋਲ ਕਰਦੇ ਨੇ। ਜਦੋਂ ਮੈਡੀਕਲੀ ਪ੍ਰੋਬਲਮ ਨਹੀਂ ਨਿਕਲਦੀ, this is all related to your mind. So ਆਪਾਂ ਸਾਈਕੈਟਰੀ ਕੀ ਹੈ, ਇੱਕ ਮਾਈਂਡ ਤੇ ਬਾਡੀ ਦਾ ਰਿਲੇਸ਼ਨਸ਼ਿਪ ਹੈ। ਜਦੋਂ ਤੁਹਾਡਾ ਮਾਈਂਡ ਸਾਊਂਡ ਹੋਊਗਾ ਤਾਂ ਤੁਸੀਂ ਬਹੁਤ ਸਾਰੇ ਇਹ ਫਿਜ਼ੀਕਲ ਸਿੰਪਟਮਸ ਨੇ ਜਿਹੜੇ ਬਿਮਾਰੀਆਂ ਦੇ, ਇਹਨਾਂ ਨੂੰ ਠੀਕ ਕਰ ਪਾਓਗੇ ਜੀ।
ਬਹੁਤ ਬਹੁਤ
Thank you ਜੀ।
ਤਾਂ ਮੇਰੇ ਨਾਲ ਡਾਕਟਰ ਰੂਪੇਸ਼ ਚੌਧਰੀ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਡਿਪਰੈਸ਼ਨ ਤੇ Anxiety ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਾਂ ਕਿਸ ਤਰੀਕੇ ਇਸ ਨੂੰ ਟਰੀਟ ਕੀਤਾ ਜਾ ਸਕਦਾ ਹੈ, ਕਿਸ ਤਰੀਕੇ ਇਸ ਤੋਂ ਬਚਿਆ ਜਾ ਸਕਦਾ, ਉਸ ਬਾਰੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਹੈ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਜਾਣਕਾਰੀ ਪਸੰਦ ਆਈ ਹੋਵੇਗੀ। ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ charcha tv.